ਤੇ ਮੈਂ ਲਾ ਲਿਆ ਹਿਸਾਬ ਜੀ ਵੀ ਜਿਹੜੇ ਅਸੀਂ ਜੰਗੀ ਪੱਧਰ ਤੇ ਤਿਆਰੀ ਕਰੀ ਸੀ ਜੰਗ ਵਾਲੀ ਲਿਫਾਫਿਆਂ ਲਫੂਫਿਆਂ ਦੀ, ਉਹਦਾ ਕੋਈ ਫਾਇਦਾ ਨਹੀਂ ਡੱਕਾ। ਜਾਂ ਤਾਂ ਆਪਦੇ ਬੂਟਾਂ ਦੇ ਕਵਰ ਲਿਆਓ ਪ੍ਰੋਪਰ ਵਾਲੇ, ਉੱਤੇ ਗੋਡਿਆਂ ਤੱਕ ਵਾਲੇ। ਸਾਰੇ ਪਾਣੀ ਪੂਣੀ ਵੜ ਗਿਆ, ਜਰਾਬਾਂ ਦਿੱਤੀਆਂ ਲਾਹ, ਜਰਾਬਾਂ ਲਾਹ ਕੇ ਤਾਂ ਬੈਗ 'ਚ ਪਾਤੀਆਂ। ਹੁਣ ਤਾਂ ਇਕੱਲੇ ਤੁਸੀਂ ਐਂ ਲਾ ਲਓ ਵੀ ਇਕੱਲੇ ਬੂਟਾਂ 'ਚ ਪੈਰ ਹੀ ਨੇ, ਪਾਣੀ ਵੜ ਜਾਂਦਾ ਬਰਫ਼ ਵਾਲਾ, ਹੌਲੀ ਹੌਲੀ ਕਿਲੋਮੀਟਰ ਬਾਅਦ ਨਿਕਲ ਜਾਂਦਾ, ਉਦੋਂ ਨੂੰ ਫੇਰ ਆ ਜਾਂਦਾ ਕੋਈ, ਫੇਰ ਵੜ ਜਾਂਦਾ, ਫੇਰ ਨਿਕਲ ਜਾਂਦਾ। ਆਹ ਸਿਸਟਮ ਹੋ ਰਿਹਾ ਹੁਣ ਤਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂਆਤ ਕਰਦੇ ਹਾਂ ਅੱਜ ਦੇ ਬਲੌਗ ਦੀ। ਆ ਬੰਦੇ ਮੈਨੂੰ ਦੇਖ ਕੇ ਹੱਸ ਰਹੇ ਨੇ। ਤੇ ਟੈਂਪਰੇਚਰ ਬਾਹਰ ਹੈ ਜਿਹੜਾ -1 ਡਿਗਰੀ ਹੈ ਤੇ ਅਸੀਂ ਜਾ ਰਹੇ ਹਾਂ Chandertal Lake ਨੂੰ। ਤੇ Chandertal Lake ਤੇ ਜਿਹੜਾ ਟੈਂਪਰੇਚਰ ਹੈ ਉਹ ਹੈਗਾ -3 ਡਿਗਰੀ। ਦਿਖਾਓ ਮਾੜਾ ਜਿਹਾ ਜੁਗਾੜ।
ਆ ਬੂਟ ਦੇਖੋ ਜੀ ਉੱਤੇ ਵਾਟਰ ਕ੍ਰਾਸਿੰਗਸ ਹੁੰਦੀਆਂ ਨੇ, ਬੂਟਾਂ ਦੇ ਥੱਲੋਂ ਦੀ ਵੀ ਪਾਵਾਂਗੇ ਲਿਫਾਫੇ ਤੇ ਉੱਤੋਂ ਦੀ ਵੀ ਪਾਵਾਂਗੇ।
ਆ ਦੇਖੋ, ਇਹੋ ਜਿਹੇ ਕੰਮ ਹੋ ਰਹੇ ਨੇ ਹੁਣ। ਹਾਂ, ਉੱਤੇ ਉੱਪਰ ਦੀ ਪਾਉਣਾ
ਆ ਪੈਂਟ ਵਾਟਰਪ੍ਰੂਫ ਹੈਗੀ ਹੈ।
ਸਹੀ ਹੈ। ਲਓ ਜੀ, ਆਪਾਂ ਹੋ ਗਏ ਰੈਡੀ ਤੇ ਆਪਾਂ ਸ਼ੂਜ਼ ਦੇ ਵਿੱਚ ਗਰਮ ਜਰਾਬਾਂ ਪਾ ਲਈਆਂ ਤੇ ਵਿੱਚ ਦੀ ਉੱਤੇ ਲਿਫਾਫਾ ਪਾ ਲਿਆ ਤੇ ਉੱਪਰ ਦੀ ਰੇਨ ਕੋਟ ਪਾ ਲਿਆ, ਰੇਨ ਪੈਂਟ ਪਾ ਲਈ ਤੇ ਨੀ ਗਾਰਡ ਚੜਾ ਲਏ ਤੇ ਇਹ ਵੀ ਚੜਾ ਲਿਆ। ਤੇ ਕੋਟ ਪਾਵਾਂਗੇ ਆਪਾਂ -10 ਡਿਗਰੀ ਵਾਲਾ। ਅੱਜ ਇਹਦਾ ਪਤਾ ਲੱਗੂ ਵੀ ਕੰਮ ਕਰਦਾ ਕਿ ਨਹੀਂ ਕਰਦਾ। ਇੱਕ ਵਾਰ ਤਾਂ ਫੁੱਲ ਤਿਆਰੀ ਹੈ, ਜੰਗ ਵਾਲਾ ਕੰਮ ਹੋ ਰਿਹਾ, ਐਂ ਫੀਲ ਹੋ ਰਿਹਾ ਵੀ ਲੜਾਈ ਤੇ ਜਾ ਰਹੇ ਆ, ਵੀ ਦੁਸ਼ਮਣ ਨੂੰ ਮਾਰ ਕੇ ਆਉਣਾ ਹੈ। ਬੰਦਿਆਂ ਦੀਆਂ ਜੰਗੀ ਪੱਧਰ ਤੇ ਤਿਆਰੀਆਂ ਹੋ ਰਹੀਆਂ ਨੇ। ਨਾ ਚੱਕ
ਲਿਫਾਫੇ ਚੜਾਏ ਜਾ ਰਹੇ ਆ,
ਲਿਫਾਫੇ ਚੜਾਏ ਜਾ ਰਹੇ ਬਾਈ।
ਅੰਦਰ ਦੀ ਲਿਫਾਫਾ, ਬਾਹਰ ਦੀ ਲਿਫਾਫਾ।
ਹਾਂ, ਲਿਫਾਫਾ ਹੀ ਲਿਫਾਫਾ। ਇਹ ਹੈ ਜੀ ਚਿਚਮ ਵਿਲੇਜ। ਉਹ ਉੱਥੇ ਜੇ ਜਾ ਕੇ ਉਹ ਜਿਹੜਾ ਚਿਚਮ ਬ੍ਰਿਜ ਹੈ ਉਹਦੇ ਥੋੜਾ ਜਿਹਾ 2 ਕਿਲੋਮੀਟਰ ਹੀ ਸਾਈਡ ਨੂੰ ਵਿਲੇਜ ਹੈ ਤੇ ਇੱਥੇ ਹੋਮ ਸਟੇ ਹੈ ਤੇ ਬਹੁਤ ਹੀ ਵਧੀਆ ਬੰਦੇ ਨੇ, ਬਹੁਤ ਹੀ ਵਧੀਆ ਖਾਣਾ ਤੇ ਬਹੁਤ ਆਓ ਭਗਤ ਕਰਦੇ ਨੇ ਵਿਚਾਰੇ, ਬਹੁਤ ਵਧੀਆ ਬੰਦੇ ਨੇ। ਜੇ ਐਂ ਵੀ ਕਿਤੇ ਤੁਹਾਨੂੰ ਰੂਮ ਨਹੀਂ ਮਿਲਦਾ ਮੰਨ ਲਓ, ਤਾਂ ਇੱਥੇ ਆ ਕੇ ਤੁਸੀਂ ਰਹਿ ਸਕਦੇ ਹੋ।
Everest home stay.
Everest home stay.
हाँ जी, हाँ जी।
तो नंबर क्या है आपका जो बुक कराना हो?
90 154 58 448
90 154 58 448। Thank you. ਚਲੋ ਲਓ ਜੀ, ਜਿਹੜਾ ਫਸਟ ਵਾਟਰ ਕ੍ਰਾਸਿੰਗ ਆ ਗਈ ਸਾਡੀ ਲੋਸਰ ਤੋਂ ਪਹਿਲਾਂ, ਤੇ ਉਹਦਾ ਛੋਟੀ ਵਾਟਰ ਕ੍ਰਾਸਿੰਗ ਹੀ ਹੈ, ਕੋਈ ਬਾਹਲਾ ਜ਼ਿਆਦਾ ਨਹੀਂ ਪਾਣੀ ਹੈਗਾ।
ਟੱਪ ਗਏ ਓਏ। ਕਿਵੇਂ ਰਾਮ, ਸੈੱਟ ਕੰਮ ਇੱਕ ਨੰਬਰ ਗੱਲਬਾਤ ਹੈ। ਇਹ ਪਹੁੰਚ ਗਏ ਜੀ ਅਸੀਂ ਲੋਸਰ, ਤੇ ਇੱਥੇ ਤੁਹਾਨੂੰ ਐਂਟਰੀ ਕਰਾਉਣੀ ਪੈਂਦੀ ਹੈ ਬਾਈਕ ਦੀ। ਇਹ ਤੋਂ ਬਾਅਦ ਸਾਰਾ ਇਹੋ ਜਿਹਾ ਹੀ ਰਸਤਾ ਬਸ। ਮੇਰੇ ਵੀਰੋ, ਬੰਦਾ ਕਿ ਬੁੜੀ ਹੈ? ਬੰਦਾ ਹੀ ਹੈ। ਲਿਫਾਫੇ ਤਾਂ ਹੁਣ ਯਾਰ ਇਹ ਤਾਂ ਖੜ ਕੇ ਜਾਂਦਾ। ਚਲੋ ਲਿਫਾਫੇ ਆ, ਬਰਫ਼ ਚੋਂ ਆਉਂਦਾ ਪਾਣੀ ਹੈ ਨਹੀਂ ਲਿਫਾਫੇ ਵਾਲਾ ਕੰਮ। ਬੂਟ ਭਿੱਜ ਗਏ ਹੈ। ਇਹ ਅਸੀਂ ਉਦੋਂ ਚੱਲੇ ਸੀ ਲੋਸਰ ਤੋਂ, ਹੁਣ Chandertal Lake ਨੂੰ ਜਾ ਰਹੇ ਹਾਂ। Chandertal Lake ਦਾ ਜਿਹੜਾ 20 ਕੁ ਕਿਲੋਮੀਟਰ ਦਾ ਰਸਤਾ ਰਹਿ ਗਿਆ, ਪਰ ਥਾਂ ਥਾਂ ਤੇ ਵਾਟਰ ਕ੍ਰੋਸਿੰਗਾਂ ਹੈਗੀਆਂ ਪਿੱਛੇ। ਹਜੇ ਤਾਂ ਤੁਸੀਂ ਇਹ ਲਾ ਲਓ ਵੀ ਜਿਹੜਾ ਟਾਈਮ ਹੋਇਆ ਸਵੇਰ ਦੇ 8 ਕੁ ਵਜੇ ਨੇ। ਜਿਉਂ-ਜਿਉਂ ਮੰਨ ਲਓ ਟਾਈਮ ਉਹ ਹੋਈ ਜਾਊਗਾ, ਤਾਂ ਜਿਉਂ-ਜਿਉਂ ਟਾਈਮ ਵਧੀ ਜਾਊਗਾ ਤਾਂ ਵਾਟਰ ਕ੍ਰੋਸਿੰਗਾਂ 'ਤੇ ਪਾਣੀ ਜ਼ਿਆਦਾ ਹੋਈ ਜਾਊਗਾ। ਜਿਹੜੀ ਪਿੱਛੇ ਅਸੀਂ ਵਾਟਰ ਕ੍ਰੋਸਿੰਗ ਟੱਪ ਕੇ ਆਏ ਹਾਂ, ਉਹਦੇ 'ਚ ਕਾਫੀ ਪਾਣੀ ਸੀਗਾ। ਇੱਥੇ ਤਾਂ ਟਾਇਰ ਦੂਜੇ ਕੰਮ ਕਰਦੇ ਨੇ ਆਫ ਰੋਡਿੰਗ ਵਾਲੇ। ਹੁਣ ਟਾਇਰ ਨਾ ਹਲਕਾ ਹਲਕਾ ਤਿਲਸਦਾ ਹੈਗਾ ਵਿੱਚੋਂ। ਤੇ ਨੀ ਗਾਰਡ ਤੇ ਐਂਕਲ ਆਪਣਾ, ਹਾਂ, ਨੀ ਗਾਰਡ ਤੇ ਜਿਹੜੀਆਂ ਕੂਹਣੀਆਂ ਵਾਲੇ ਗਾਰਡ ਨੇ, ਇਹ ਪਾਉਣੇ ਜ਼ਰੂਰੀ ਹੈ, ਜਾਂ ਰਾਈਡਿੰਗ ਜੈਕਟ ਹੈ ਤੁਹਾਡੀ, ਉਹ ਪਾਉਣੀ ਜ਼ਰੂਰੀ ਹੈ, ਕਿਉਂਕਿ ਐਂ ਨਹੀਂ ਪਤਾ ਬੰਦਾ ਤਿਲਸ ਕੇ ਡਿੱਗ ਪਏ ਤੇ ਬਾਂਹ ਬੂੰਹ ਕੂਹਣੀ ਕਾਹਣੀ ਥੱਲੇ ਵੱਜੇ ਪੱਥਰ ਤੇ। ਕਈ ਵਾਰੀ ਇਹ ਵੀ ਹੋ ਜਾਂਦਾ ਵੀ ਨਾਲ ਦੀ ਕੋਈ ਗੱਡੀ ਕੱਢਦਾ ਤੇਜ਼ ਤੇ ਉਹ ਰੋੜਾ ਤਿੜਕ ਕੇ ਵੱਜਦਾ, ਤੁਹਾਡੇ ਗੋਡੇ ਤੇ ਵੱਜਿਆ, ਲੱਤ ਤੇ ਵੱਜਿਆ। ਇਸ ਕਰਕੇ ਜਿਹੜਾ ਨੀ ਗਾਰਡ ਵੀ ਚਾਹੀਦੇ ਨੇ, ਲੈਗ ਗਾਰਡ ਚਾਹੀਦਾ ਪ੍ਰੋਪਰ।
45 60।
45 60 ਹਾਈਟ ਹੈ, 4560 ਹਾਈਟ ਤੇ ਹੈ ਮੀਟਰ। ਇਹ ਹੈ ਜੀ ਕੁੰਜਮ ਪਾਸ, ਇਹ ਵੀ ਇੱਕ ਕ੍ਰੋਸਿੰਗ ਹੈ ਪਹਾੜਾਂ ਦੇ ਉੱਪਰ ਦੀ ਤੇ ਕਾਫੀ ਹਾਈਟ ਤੇ ਹੈ। ਦੇਖੋ, ਪੈਰ ਊਂ ਹੀ ਤਿਲਸੀ ਜਾਂਦੇ ਨੇ। ਚਲੋ ਚਲੋ ਚਲੋ, ਕੋਈ ਨਹੀਂ ਕੋਈ ਨੀ। ਠੰਡੀ ਬਹੁਤ ਹੈ ਇੱਥੇ ਤਾਂ ਯਾਰ, ਬਰਫ਼ ਪਈ ਹੈ। ਹੈਂ ਡਾਕਟਰ ਸਾਹਿਬ, ਆਪਣਾ ਜਿਹੜਾ ਨਾ ਬੂਟਾਂ ਦੇ ਵਿੱਚ ਜਰਾਬਾਂ ਪਾਉਣ ਵਾਲਾ ਡਿਸੀਜਨ ਸੀਗਾ, ਉਹ ਬਹੁਤ ਵਧੀਆ ਰਿਹਾ। ਜੇ ਉੱਥੇ ਜਿਵੇਂ ਬੂਟ ਗਿੱਲੇ ਹੋ ਗਏ ਸੀ, ਅੰਦਰ ਜਰਾਬਾਂ ਗਿੱਲੀਆਂ ਹੋ ਜਾਂਦੀਆਂ, ਜਮਾਂ ਹੀ ਕੰਮ ਹੋ ਜਾਂਦਾ ਆਪਣਾ। ਕਿਉਂਕਿ ਜੇ ਆਏ ਆ ਵੀ ਉਹ ਹੈ, ਪੈਰ ਤਾਂ ਨਿੱਘੇ ਨੇ ਨਾ। ਹਜੇ ਤਾਂ ਦੇਖੋ ਜਦੋਂ ਮੁੜਾਂਗੇ ਉਦੋਂ ਤਾਂ ਪਾਣੀ ਦੇ ਵਿੱਚ ਵੜ ਵੜ ਉਹ ਕਰਨਾ ਪਊਗਾ। ਸੜਕ ਤੇ ਤੁਰਿਆ ਜਾਂਦਾ ਪਾਣੀ ਸਾਰਾ, ਹਨਾ। ਓਹੋ, ਕਿੱਥੇ ਆ ਗਏ? ਹੈਂ, ਆਉਣਾ ਤਾਂ ਕਹਿੰਦਾ ਇੱਥੇ, ਮੈਂ ਤਾਂ ਵੀਡੀਓ ਬਣਾਉਂਦਾ ਸੀ। ਆ ਚੱਕ ਦੇ ਮੁੰਡਿਆ, ਆ ਚੱਕ ਦੇ। ਠੀਕ ਹੈ, ਠੀਕ ਹੈ। ਹਾਂ, ਅਸੀਂ ਜੀ ਮੇਨ ਰੋਡ ਤੋਂ, ਜਿਹੜੀ ਲੌਸਰ ਤੋਂ ਮਨਾਲੀ ਜਾਂਦੀ ਹੈ, ਮੇਨ ਰੋਡ ਤੋਂ ਚੰਦਰਤਾਲ ਨੂੰ ਮੁੜ ਗਏ। ਚੰਦਰਤਾਲ ਥੋੜਾ ਸਾਈਡ ਨੂੰ ਆ, 12 ਕਿਲੋਮੀਟਰ। ਹੁਣ ਚੰਦਰਤਾਲ ਜਿਹੜੀ ਹੈ ਲੇਕ ਹੈ, ਉੱਥੇ ਜਾ ਕੇ ਦੇਖ ਕੇ ਵਾਪਸ ਆਵਾਂਗੇ ਇੱਥੇ, ਫਿਰ ਮਨਾਲੀ ਨੂੰ ਜਾਵਾਂਗੇ ਸਿੱਧਾ। ਬਾਕੀ ਵਿਚਾਰ ਬਦਲ ਵੀ ਸਕਦੇ ਨੇ, ਹਜੇ ਬੰਦਿਆਂ ਦੇ ਵਿਚਾਰ ਕੱਚੇ ਪੱਕੇ ਜਿਹੇ ਨੇ। ਹਾਂ, Chandertal Lake ਦੀਆਂ ਕੈਂਪਿੰਗ ਸਾਈਟਸ ਆ ਗਈਆਂ। ਆ ਜਾ।
ਨਾ ਨੀਚੇ ਨਹੀਂ ਕੁਛ ਹੈਗਾ, ਪਾਣੀ ਧੱਕਦਾ ਹੈਗਾ, ਰੋੜੇ ਨਹੀਂ ਏਡੇ ਉੱਚੇ ਹੈਗੇ, ਪੈਰ ਲਾਉਣ ਤੋਂ ਨਾ ਡਰੀ, ਸਮਝ ਗਿਆ ਨਾ? ਖੜ ਜਾ, ਮੈਂ ਰੁਕਦਾ ਇੱਥੇ, ਖੜ ਜਾ, ਰੁਕਦਾ, ਖੜ ਜਾ ਇੱਕ ਮਿੰਟ। ਬੁਰਾ ਹਾਲ ਹੋ ਗਿਆ ਰੇਤੇ ਨਾਲ। ਇੱਕ ਪੈਰ ਦਿਖਾ, ਪੈਰ।
ਫਾਈਨਲੀ ਫੇਰ ਮਿਲ ਗਏ। ਹੋਰ ਕੀ ਭਾਈ। ਹਾਂਜੀ, ਮੈਂ ਰਾਤ ਲੋਥਰ ਲਾਇਆ, ਹੁਣ ਅੱਜ ਦੇਖਦੇ ਇੱਥੇ ਹੋਰ ਸਰ।
ਪਹੁੰਚ ਗਏ Chandertal Lake 10 ਵਜੇ।
ਵਧੀਆ ਭਾਜੀ।
ਚਲ 4290 ਮੀਟਰ ਦੀ ਉਚਾਈ ਤੇ ਹੈ Chandertal Lake. ਚਲੋ ਕੋਈ ਗੱਲ ਨਹੀਂ ਹੈ ਨਾ, ਇਹ ਘਬਰਾਉਂਦੇ ਨਹੀਂ ਹੁੰਦੇ। ਇਹ ਜੀ ਪਾਰਕਿੰਗ ਤੋਂ 1 ਕਿਲੋਮੀਟਰ ਟਰੈਕਿੰਗ ਕਰਕੇ ਜਾਣਾ ਪੈਂਦਾ ਹੈ Chandertal Lake ਤੱਕ। ਤੇ ਇਹ ਦੇਖੋ ਜੀ Chandertal Lake ਦਾ ਵਿਊ। ਯਾਰ ਵਾਕਈ ਸੋਹਣੀ ਹੈ ਰਾਮ, ਮਜ਼ਾਕ ਦੀ ਗੱਲ ਮਜ਼ਾਕ 'ਚ ਰਹਿ ਗਈ। ਹਾਂ, ਦੋ ਰੰਗ, ਉਹ ਪਹਾੜ ਦੀ ਰਿਫਲੈਕਸ਼ਨ ਪੈਂਦੀ ਬਾਈ। ਹਾਂ ਜੀ, ਕਿਵੇਂ ਜੀ?
ਇਹ ਵਾਲੀ ਜਿਹੜੀ ਲੇਕ ਹੈ ਨਾ, 7 ਵਾਰੀ ਰੰਗ ਬਦਲਦੀ ਹੈ ਦਿਨ 'ਚ।
ਹਾਂਜੀ, ਅੱਛਾ ਜੀ,
ਜਿੰਨੀ ਵਾਰ ਜਿੱਦਾਂ ਜਿੱਦਾਂ ਰਿਫਲੈਕਸ਼ਨ ਚੇਂਜ, ਜਿੱਦਾਂ ਜਿੱਦਾਂ ਸਨ ਚੇਂਜ ਹੁੰਦਾ ਰਹੂਗਾ, ਡਾਇਰੈਕਸ਼ਨ ਚੇਂਜ ਕਰੂਗਾ, ਉਨੀ ਵਾਰ ਰਿਫਲੈਕਸ਼ਨ ਚੇਂਜ ਹੋਊਗੀ ਇਹਦੀ।
ਠੀਕ ਹੈ ਜੀ,
ਤੁਸੀਂ ਬਹਿ ਕੇ ਤੁਹਾਨੂੰ ਅੱਧਾ ਘੰਟੇ ਘੰਟੇ ਚ ਦਿਖ ਜੂਗੀ ਕਿੰਨੀ ਕਿਹੋ ਜਿਹੀ ਹੈ, ਹੁਣ ਕਿਹੋ ਜਿਹੀ ਹੈ ਤੇ ਬਾਅਦ ਚ ਕਿਹੋ ਜਿਹੀ ਹੈ।
ਠੀਕ ਹੈ, ਠੀਕ ਹੈ। ਇਹ ਬਾਈ ਜੀ ਵੀ ਬਠਿੰਡੇ ਤੋਂ ਨੇ, ਇਹ ਸਾਨੂੰ ਇੱਥੇ ਮਿਲੇ ਸੀ। ਬਾਈ ਜੀ, ਤੁਹਾਡਾ ਕੀ ਚੈਨਲ ਦਾ ਕੀ ਨਾਮ ਹੈ?
ਵਾਗਾਬੌਂਡ ਬਨੀ 0411।
ਠੀਕ ਹੈ ਜੀ।
ਆਇਆ ਸਾਹ ਤਾਂ ਆ ਨਹੀਂ ਰਹੇ।
ਕਿਵੇਂ
ਅੱਜ ਤਾਂ ਜਲੂਸ ਜਿਹਾ ਨਿਕਲ ਗਿਆ।
ਬਾਈਕ ਤੇ ਆਉਣਾ ਖਾਲਾ ਜੀ ਦੇ ਵੜ ਥੋੜੀ ਹੈ।
6 ਦਿਨ ਟੂਰ ਵਧੀਆ ਰਿਹਾ, ਤੂੰ ਲਾਸ਼ ਚਲਾਊਗਾ।
ਪਤਾ ਕੀ ਹੈ, ਲੋਕ ਜਿਹੜਾ ਇਹਨੂੰ ਮਨਾਲੀ ਵਾਲੀ ਸਾਈਡ ਤੋਂ ਸਟਾਰਟ ਇਸੇ ਕਰਕੇ ਨਹੀਂ ਕਰਦੇ ਵੀ ਬੰਦਾ ਇੱਥੇ Chandertal Lake ਤੱਕ ਆ ਕੇ ਹੀ ਹਥਿਆਰ ਸੁੱਟ ਜਾਂਦਾ ਵੀ ਮੁੜ ਚੱਲੋ ਯਾਰ, ਕਿਉਂਕਿ ਮਨਾਲੀ ਆ ਸਾਈਡ ਤੋਂ ਨਾ ਹਾਈਟ ਇੱਕੋ ਦਮ ਵੱਧਦੀ ਹੈ, ਹਰੇਕ ਨੂੰ ਪ੍ਰੋਬਲਮ ਆਉਂਦੀ ਹੈ।
ਹਾਂ ਹਾਂ, ਮੁੜ ਚੱਲੋ ਭਾਵੇਂ ਦਾ ਵੀ ਅੱਗੇ ਤੋਂ ਖਰਾਬ ਹੋ ਗਿਆ। ਹਾਂ, ਵੱਧਦੀ ਹੈ, ਦਿੱਕਤ ਆਉਂਦੀ ਆ।
ਹਾਂ ਹੈ ਹਾਂ,
ਹਲੇ ਆਪਾਂ ਨੂੰ ਇੰਨਾ ਫਰਕ ਨਹੀਂ ਹੈਗਾ, ਆਪਾਂ ਨੂੰ ਇੰਨਾ ਫਰਕ ਨਹੀਂ ਹੈਗਾ। ਲਓ ਜੀ, ਇਹ ਲੇਕ ਦੇ ਬੱਟੇ।
ਐਵੇਂ ਤੇ ਲੇਕ ਦੇ ਪੱਟੇ ਆ।
मरने से पहले एक बार चंद्रताल आना चाहता हूँ, वो आ गया।
मरने से पहले एक बार Chandertal आना चाहता हूँ। ਨਹੀਂ, ਮੈਂ ਆਪਾਂ ਨਹੀਂ ਇਹ ਸੋਚਦੇ।
ਮਰਨਾ ਹੋਵੇ ਆਈ ਜਾਵੇ।
ਨਾ ਨਾ, ਆਪਾਂ ਨਹੀਂ, ਨਾ ਵੀ ਕੋਈ ਮਰਨਾ ਮੁਰਨਾ ਨਹੀਂ। ਹਜੇ ਲੇਹ ਵਾਲੀ ਪੈਂਗੋਂਗ ਲੇਕ ਵੀ ਉੱਥੇ ਜਾਣਾ, ਪੈਂਗੋਂਗ ਲੇਕ ਤੇ।
ਮੈਂ ਰਹਿੰਦੀ ਆ।
ਅੱਛਾ, ਇਹ ਲੇਕ ਕਹਿੰਦੇ ਬਾਹਲੀ ਡੂੰਘੀ ਹੈ, ਇੱਥੇ ਤੈਰਨਾ ਬਹੁਤ ਖਤਰਨਾਕ ਹੋ ਸਕਦਾ ਹੈ। ਠੀਕ ਹੈ, ਕੋਈ ਗੱਲ ਨਹੀਂ, ਇੰਨੀ ਹਿੰਮਤ ਨਹੀਂ ਭਰਾਵਾ।
ਹੁਣ ਮੈਂ ਕੱਢ ਲਾਂ ਇੱਕ ਦੰਦਾ ਹੋ ਸਾਰਾ ਕੁਝ।
ਲਓ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹ ਹੋਮ ਸਟੇ ਵਾਲੇ ਬਾਈ ਦਾ, ਜਿਹੜਾ ਮੈਂ ਵੀਡੀਓ 'ਚ ਪਾਇਆ। ਉਹਨੇ ਸਾਨੂੰ ਸਪੈਸ਼ਲ 5 ਵਜੇ ਉੱਠ ਕੇ ਉਹਨੇ ਬਣਾਇਆ, ਪਤਾ ਨਹੀਂ ਉਹਦੀ ਘਰ ਵਾਲੀ ਨੇ ਬਣਾਇਆ, ਚਲੋ ਉਹ ਤਾਂ ਉਹਨਾਂ ਦਾ ਮਸਲਾ ਹੈ ਵੀ ਬਸ ਸਾਨੂੰ ਪਰੌਂਠੇ ਬਣਾ ਕੇ ਦਿੱਤੇ ਸਵੇਰੇ ਸਵੇਰੇ ਉੱਠ ਕੇ।
ਆ ਲਓ ਬਈ, ਦੋ ਪਰੌਂਠੇ ਆ, ਚਾਰ ਇਹ ਚ ਲਈ ਚਲੋ, ਇੱਧਰ ਸਾਈਡ ਤੇ ਰੱਖ ਲਓ ਚਾਰ।
ਇੱਧਰ ਨਹੀਂ ਗਿਆ ਇਸ ਨਹੀਂ।
ਨਹੀਂ, ਇਹ ਚ ਨਹੀਂ।
ਲਓ ਜੀ, ਪਰੌਂਠੇ ਖਾ ਰਹੇ ਹਾਂ Chandertal Lake ਤੇ ਬਹਿ ਕੇ। ਹੈਂ, ਬਹੁਤ ਮਜ਼ਾ ਆ ਰਿਹਾ ਹੈ, ਜ਼ਿੰਦਗੀ ਦਾ ਆਨੰਦ ਆ ਗਿਆ।
ਇੱਥੇ ਬਹਿ ਕੇ ਪਰੌਂਠੇ ਖਾਣ।
ਤੁਹਾਡੀ ਇਹੀ ਖੁਆਇਸ਼ ਸੀ ਜ਼ਿੰਦਗੀ ਦੀ?
ਨਹੀਂ, ਐ ਤਾਂ ਇਹ ਨਹੀਂ ਸੀਗੀ।
ਨਹੀਂ, ਰਣਵੀਰ ਸਿੰਘ ਦੀ ਤਾਂ ਹੈਗੀ ਸੀ ਬਾਈ ਵੈਸੇ ਵੀ ਇੱਕ ਵਾਰ Chandertal ਜਾਣਾ ਚਾਹਤਾ ਹੂੰ ਮਰਨੇ ਸੇ ਪਹਿਲੇ।
ਅੱਛਾ, ਪਰ ਸਾਡਾ ਇਹੋ ਜਿਹਾ ਕੋਈ ਵਿਚਾਰ ਨਹੀਂ ਜੀ ਮਰਨ ਮੁਰਨ ਵਾਲਾ ਵੀ ਊਂ।
ਨਹੀਂ, ਚੰਦਰ ਉਹਦੀ ਸੀਗੀ, ਤਾਂ ਹੀ ਉਹ ਹਾਲੇ ਤੱਕ ਆਇਆ ਨਹੀਂ ਨਾ ਉਹ। ਮਰਨੇ ਸੇ ਪਹਿਲੇ।
ਤੂੰ ਕਿਵੇਂ ਭੱਜਿਆ ਆਉਣਾ ਹੈ ਭੋਲੂ? ਕਿਵੇਂ ਹੈ? ਠੀਕ ਹੈ। ਲਾਈਨ ਸਲਾਈਡ ਹੋਈ ਜਾਂਦੀ ਹੈ ਜੀ ਸਾਈਡ ਤੇ। ਬਾਈ ਬਸ ਉਹ ਡਾਕਟਰ ਸਾਹਿਬ ਉਧਰੋਂ ਆਉਣਗੇ ਫਿਰ, ਪਰਾਂ ਪਰਾਂ ਕਰੋ ਅੱਗੇ। ਚਲੋ ਚਲੋ ਚਲੋ, ਰੁਕ ਜਾ ਰੁਕ ਜਾ ਰੁਕ ਜਾ, ਰੁਕ ਰੁਕ ਜਾ, ਪਹਿਲਾਂ ਉਹਨੂੰ ਨਿਕਲਣ ਦਿਓ। ਆ ਉੱਤੇ ਨਾ ਡਿੱਗ ਪਏ। ਚਲੋ ਚਲੋ, ਨਿਕਲਿਆ ਹੋਇਆ, ਬਚ ਗਏ, ਸ਼ੁਕਰ ਹੈ ਰੱਬ ਦਾ। ਇਹ ਪਹੁੰਚ ਗਏ ਜੀ ਅਸੀਂ। ਚਿਤਕੁਲ ਤੋਂ ਚੱਲੇ ਸੀਗੇ, 15 ਕੁ ਕਿਲੋਮੀਟਰ ਤੇ ਆ ਕੇ ਮਨਾਲੀ ਵਾਲੀ ਸਾਈਡ ਨੂੰ ਇਹ ਜਗ੍ਹਾ ਆ ਗਈ, ਕਸਬਾ ਟਾਈਪ। ਤਾਂ ਕਸਬਾ ਤਾਂ ਨਹੀਂ ਲੱਗਦਾ, ਟੈਂਟ ਟੁੰਟ 'ਚ ਲੱਗੇ ਹੋਟਲ ਜਿਹਾ। ਇੱਥੇ ਚਾਚਾ ਚਾਚੀ ਦਾ ਢਾਬਾ ਮਸ਼ਹੂਰ ਹੈ, ਹਰੇਕ ਬੰਦਾ ਇਹੀ ਦੱਸਦਾ ਵੀ ਚਾਚਾ ਚਾਚੀ ਦੇ ਢਾਬੇ ਕੋਲੇ। ਤੇ ਇਹ ਸਿਸਟਮ ਹੈ। ਇੱਥੇ ਚਾਹ ਚੂ ਪੀਂਦੇ ਆ ਤੇ ਦਿਨ ਦੇ ਵੱਜ ਗਏ ਜੀ 1, ਤੇ ਆਪਣਾ ਹਜੇ ਜੇ ਮਨਾਲੀ ਜਾਣਾ ਹੈਗਾ ਤਾਂ 85 ਕਿਲੋਮੀਟਰ ਦਾ ਸਫ਼ਰ ਪਿਆ, ਜਿਹਦੇ ਵਿੱਚੋਂ 30 ਘਟਾ ਦਿਓ ਤੇ 55 ਕਿਲੋਮੀਟਰ ਆਫ ਰੋਡ ਪਿਆ ਹੈਗਾ ਜੀ। ਚਾਹ ਪਿਆਓ ਕਰਾਂ, ਕਹੋ ਯਾਰ, ਲੈ ਪਹਿਲਾਂ ਆਏ ਬੈਠੋ, ਚਾਹ ਤਾਂ ਤੁਸੀਂ ਕਹਿ ਹੀ ਦਿੰਦੇ। ਅੱਛਾ, ਕਿਵੇਂ ਮੁੜਿਓ? 55 ਕਿਲੋਮੀਟਰ ਹੀ ਬਾਕੀ ਆਪਣਾ ਹੁਣ। ਕੋਈ ਨਹੀਂ, ਮਿੰਟ। ਹਾਂ, ਪੱਥਰ ਵੱਡੇ ਨੇ ਥੋੜੇ ਜਿਹੇ। ਓਹੋ ਹੋ, ਪੈਰ ਬਰਫ਼ ਬਣ ਗਏ ਓਏ, ਪਾਣੀ ਵੜ ਗਿਆ ਓਏ। ਅੱਛਾ, ਇਹਦਾ ਬੂਟ ਤਾਂ ਐ ਭਰ ਕੇ ਕੌਲੇ ਭਰੇ ਹੁੰਦੇ ਪਾਣੀ ਦੇ। ਚਲੋ ਚਲੋ, 50 ਕਿਲੋਮੀਟਰ ਆਪਣਾ ਇਸ ਤਰ੍ਹਾਂ ਹੀ ਰੋਡ ਰਹੂਗਾ, ਆਫ ਰੋਡ ਇਸ ਤਰ੍ਹਾਂ ਹੀ ਰਹੂ, ਵਿੱਚ ਦੀ ਵਾਟਰ ਕ੍ਰੋਸਿੰਗ, ਵਿੱਚ ਦੀ ਬਸ ਐ ਉੱਚੇ ਨੀਵੇਂ ਰਾਹਾਂ ਵਿੱਚ ਦੀ, ਪੱਥਰਾਂ ਵਿੱਚ ਦੀ। ਮੈਨੂੰ ਲੱਗਦਾ ਹੋਰ ਆ ਗਈ ਇੱਕ। ਇਹ ਤਾਂ 5 ਮਿੰਟਾਂ ਬਾਅਦ ਹੀ ਆ ਜਾਂਦੀ ਹੈ ਵਾਟਰ ਕ੍ਰੋਸਿੰਗ। ਉਹ ਛੋਟਾ ਹੀ ਹੈਗਾ ਕੰਮ, ਇਹਦਾ ਲੈ ਲਓ, ਛੋਟਾ ਹੀ ਹੈਗਾ ਮੈਂ ਤਾਂ। ਬਾਹਲੀਆਂ ਤੇ ਕ੍ਰੋਸਿੰਗ ਆਈਆਂ ਨਾ। ਬਹੁਤ ਛੱਡੋ, ਫੋਟੋ ਖਿੱਚੀ ਜਾਂਦੀ ਹੈ। ਫੋਟੋ ਮੋਟੀ ਡਾਕਟਰ ਸਾਹਿਬ, ਵੀਡੀਓ ਬਣਦੀ ਜਾਂਦੀ ਹੈ, ਫੋਟੋ ਦੀ ਗੱਲ ਹੈ।
ਬਚਾ ਲਿਆ ਬਾਈ। ਉਹ ਉੱਪਰਲੇ ਝਰਨਿਆਂ ਦਾ ਪਾਣੀ ਆਉਂਦਾ ਜੀ। ਹੈਲੋ ਹੈਲੋ ਰਾਮ, ਪੈਰ ਦੋਨੇ ਪਾਸੇ ਨਾ ਮਜ਼ਬੂਤੀ ਨਾਲ ਲਾ ਕੇ ਰੱਖਿਓ। ਰੋੜੇ ਬਾਹਲੇ ਵੱਡੇ ਵੱਡੇ ਆ। ਕੋਈ ਨਾ, ਗੱਡੀ ਕਿਵੇਂ ਟੱਪਦੀ ਹੋਈ ਇੱਥੋਂ ਦੀ? ਚੱਲ ਚੱਲ।
ਲਓ ਸਰ, ਕਰੋ ਚੈੱਕ ਜੀ।
ਸ਼ੱਕ ਦੇ ਆਧਾਰ ਤੇ ਬੰਦੇ ਹਵਾ ਭਰਦੇ ਹੋਏ।
भर रहे उसमें हवा होगा।
ਸੀਰੀਅਸ ਮੈਟਰ ਹੋ ਗਿਆ ਬਾਈ, ਬਹੁਤ ਹੀ ਖਤਰਨਾਕ।
अच्छा पंप है। ए पैर वैसे नहीं मारते रे कभी गाड़ी में। इधर इधर दबा के नहीं नहीं, बहुत हो गया।
ਠੀਕ ਹੈ, ਹੁਣ ਤਾਂ ਭਰ ਗਈ।
ਇੱਥੋਂ 35-40 ਕਿਲੋਮੀਟਰ ਦਾ ਆਫ ਰੋਡ ਰਹਿ ਗਿਆ ਜੀ, ਪਰ ਹਲਕੇ ਹਲਕੇ ਪਾਣੀ ਦੇ ਮੀਂਹ ਟਾਈਪ ਛਿੱਟੇ ਜੇ ਮਹਿਸੂਸ ਹੋ ਰਹੇ ਨੇ। ਬਾਕੀ ਪੈਂਟ ਤਾਂ ਆਪਾਂ ਵਾਟਰਪ੍ਰੂਫ ਪਾਈ ਹੈ, ਕੋਟ ਵੀ ਵਾਟਰਪ੍ਰੂਫ ਪਾਇਆ ਡਾਕਟਰ ਸਾਹਿਬ ਆਪਾਂ ਤਾਂ। ਜੀ ਜੀ, ਬਿਸਕੁਟ ਕੱਢੋ ਜੀ, ਭੁੱਖ ਲੱਗੀ ਹੈ। ਜਾਮ ਗਿਆ ਅਲੱਗ, ਇੰਨੇ ਆਪਾਂ ਬਿਸਕੁਟ ਖਾ ਲਈਏ ਦੋ ਦੋ। ਉਹ ਹੈਗੇ ਨੇ ਦੂਜੇ। ਆਇਆ ਰਾਮ, ਰਾਮ ਬਿੱਕੂ ਖਾ ਲੈ ਬਿੱਕੂ। ਹਾਂ, ਜੇ ਕਿਸੇ ਨੇ ਆਹ ਰੋਡ ਨਹੀਂ ਕੀਤੀ ਤਾਂ ਟ੍ਰਿਪ ਅਧੂਰਾ ਹੈ। ਇਹੀ ਤਾਂ ਐਡਵੈਂਚਰ ਹੈ, ਤਾਂ ਹੀ ਤਾਂ ਲੋਕ ਜਾਂਦੇ ਨੇ ਸਪੀਤੀ ਨੂੰ। ਜੇ ਹੁਣ ਪਲੇਨ ਰੋਡਾਂ ਬਣ ਗਈਆਂ ਫੇਰ ਕੀ ਉੱਥੇ ਸਵਾਦ ਰਹਿ ਗਿਆ ਇਹ ਗੱਲਾਂ ਦਾ। ਹਾਂ ਹਾਂ, ਤੇ ਮੈਂ ਲਾ ਲਿਆ ਹਿਸਾਬ ਜੀ ਵੀ ਜਿਹੜੇ ਅਸੀਂ ਜੰਗੀ ਪੱਧਰ ਤੇ ਤਿਆਰੀ ਕਰੀ ਸੀ ਜੰਗ ਵਾਲੀ ਲਿਫਾਫਿਆਂ ਲਫੂਫਿਆਂ ਦੀ, ਉਹਦਾ ਕੋਈ ਫਾਇਦਾ ਨਹੀਂ ਡੱਕਾ। ਜਾਂ ਤਾਂ ਆਪਦੇ ਬੂਟਾਂ ਦੇ ਕਵਰ ਲਿਆਓ ਪ੍ਰੋਪਰ ਵਾਲੇ, ਉੱਤੇ ਗੋਡੇ ਤੱਕ ਵਾਲੇ। ਸਾਰੇ ਪਾਣੀ ਪੂਣੀ ਵੜ ਗਿਆ, ਜਰਾਬਾਂ ਦਿੱਤੀਆਂ ਲਾਹ, ਜਰਾਬਾਂ ਲਾਹ ਕੇ ਤਾਂ ਬੈਗ 'ਚ ਪਾਤੀਆਂ। ਹੁਣ ਤਾਂ ਇਕੱਲੇ ਤੁਸੀਂ ਐਂ ਲਾ ਲਓ ਵੀ ਇਕੱਲੇ ਬੂਟਾਂ 'ਚ ਪੈਰ ਹੀ ਨੇ, ਪਾਣੀ ਵੜ ਜਾਂਦਾ ਬਰਫ਼ ਵਾਲਾ, ਹੌਲੀ ਹੌਲੀ ਕਿਲੋਮੀਟਰ ਬਾਅਦ ਨਿਕਲ ਜਾਂਦਾ, ਉਦੋਂ ਨੂੰ ਫੇਰ ਆ ਜਾਂਦਾ ਕੋਈ, ਫੇਰ ਵੜ ਜਾਂਦਾ, ਫੇਰ ਨਿਕਲ ਜਾਂਦਾ। ਆਹ ਸਿਸਟਮ ਹੋ ਰਿਹਾ ਹੁਣ ਤਾਂ। ਚਲੋ ਫੇਰ ਵੀ ਕੁੱਲ ਮਿਲਾ ਕੇ ਆਨੰਦਮਈ ਸਫ਼ਰ ਚੱਲ ਰਿਹਾ ਫਿਲਹਾਲ। ਇੱਧਰ ਦੀ ਨਿਕਲ ਜਾ, ਡੂੰਘਾ ਨਾ ਹੋਵੇ। ਮੋਟਰਸਾਈਕਲ ਨਹੀਂ ਵੜਦਾ, ਜਾਣ ਦੇ ਫਿਰ, ਸਿੱਧੀ ਆਵਾਂਗੇ ਇਸ ਤੇ। ਚੱਲ ਚੱਲ ਫਿਰ ਚੱਲ, ਕੁਝ ਨਹੀਂ ਤਾਂ ਦੇਖੀ ਜਾਊ। ਜਿੱਥੇ ਚੱਲੇਂਗੀ ਚੱਲੂੰਗਾ ਨਾਲ ਤੇਰੇ, ਟਿਕਟਾਂ ਦੋ ਲੈ ਲਈ। ਓ ਓ ਓ ਓ ਓ ਓ ਆਜੋ ਜੀ, ਆਜੋ ਆਜੋ ਆਜੋ। ਥੋੜਾ ਜਿਹਾ ਹਰੇਵਾਈ ਬੰਨੀ ਦਾ ਵਧਣ ਲੱਗ ਗਏ।
ਕੀ ਚੱਕਰ ਹੋ ਗਿਆ? ਚੱਲੋ ਸਿੱਧਾ ਪਾਣੀ ਪੂਣੀ ਵਿੱਚ ਦੀ ਯਾਰ, ਹੁਣ ਕੀ ਪਰਵਾਹ ਹੈ, ਸਾਰਾ ਕੁਝ ਤਾਂ ਭਿੱਜ ਗਿਆ ਹੁਣ। ਜਾਣ ਦੇ, ਜਾਣ ਦੇ ਬਾਈ, ਜਾਣ ਦੇ, ਕੋਈ ਨਹੀਂ ਤਾਂ ਸਿੱਧਾ ਹੀ। ਕਿਉਂ ਚੱਕਰਾਂ ਪੈਂਦਾ? ਐਵੇਂ ਡਰਨਾ ਤੂੰ, ਮਹਾਰਾਸ਼ਟਰ ਤੋਂ ਆ ਕੇ ਇੱਥੇ ਆ ਕੇ ਡਰੀ ਜਾਂਦਾ। ਚੱਲ ਜਾ। ਚਲੋ ਚਲੋ। ਲਓ ਜੀ, 20 ਕੁ ਕਿਲੋਮੀਟਰ ਆਫ ਰੋਡ ਰਹਿ ਗਿਆ ਤੇ ਮੰਨ ਲਓ ਵੀ ਹਾਲਾਤ ਬਦਲ ਗਏ। ਇੱਧਰ ਤਾਂ ਪੂਰੀ ਹਰੇਵਾਈ ਹੈ, ਸਾਰਾ ਫਰਕ ਪੈ ਗਿਆ। ਹੁਣ ਤਾਂ ਸਾਹ ਜਿਹਾ ਆ ਗਿਆ, ਮਨ ਨੂੰ ਐ ਹੋ ਗਿਆ ਵੀ ਨੇੜੇ ਲੱਗ ਗਿਆ ਹੁਣ ਤਾਂ। ਲਓ ਜੀ, ਫਾਈਨਲੀ ਇੰਨੀ ਜੱਦੋ ਜਹਿਦ ਤੋਂ ਬਾਅਦ ਸਵੇਰ ਦੇ 5:30 ਵਜੇ ਦੇ ਚੱਲੇ ਸੀ, ਉਦੋਂ ਦੇ ਆਫ ਰੋਡ ਕਰਨ ਲੱਗੇ, ਸ਼ਾਮ ਦੇ 5:30 ਵਜੇ ਪਹੁੰਚੇ ਆ। ਤੇ ਹੁਣ ਇੱਥੇ ਬੰਦੇ ਵਿਚਰ ਕੇ ਚਾਹ ਪੀਂਦੇ ਆ ਸਾਰੇ। ਸਾਰੇ ਇੰਨੇ ਖੁਸ਼ ਨੇ ਵੀ ਗੱਲਾਂ ਛੱਡ ਦੋ। ਇਹ ਕੋਈ ਮਿਲਟਰੀ ਟ੍ਰੇਨਿੰਗ ਤੋਂ ਕਮ ਚੀਜ਼ ਨਹੀਂ ਸੀ, ਮਿਲਟਰੀ ਟ੍ਰੇਨਿੰਗ ਜਿੰਨੀ ਔਖੀ ਚੀਜ਼ ਹੀ ਸੀ।
ਪੁੱਛੋ ਨਾ ਕੁਛ ਬਾਈ ਅੱਜ।
ਚਲੋ ਹੁਣ ਮਨਾਲੀ ਜਾਵਾਂਗੇ, ਚਾਹ ਪੀ ਕੇ ਮਨਾਲੀ ਜਾਵਾਂਗੇ। ਮਨਾਲੀ ਜਾ ਕੇ ਰੂਮ ਰਾਮ ਦੇਖਦੇ ਆ, ਫੇਰ ਉਸ ਤੋਂ ਬਾਅਦ ਦਾ ਦੇਖਦੇ ਆ ਕੀ ਮਾਹੌਲ ਹੈ। ਚਲੋ। 13 ਘੰਟਿਆਂ ਦੇ ਆਫ ਰੋਡ ਸਫ਼ਰ ਤੋਂ ਬਾਅਦ ਅਸੀਂ ਮਨਾਲੀ ਪਹੁੰਚ ਕੇ ਰੂਮ ਲੈ ਲਿਆ ਜੀ। ਤੇ ਜਿਹੜਾ ਅੱਜ ਦਾ ਵਲੌਗ ਹੈ, ਇਹਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਮਿਲਦੇ ਹਾਂ ਕੱਲ੍ਹ ਦੇ ਲਾਸਟ ਵਲੌਗ ਨਾਲ।